ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜੇ ਸੂਟ ਹੋਣਗੇ ਪਿਓਰ ਕਰੇਪ ਦੇ ਰਹਿਣਗੇ। ਸ਼ਰਟ ਬਾਟਮ ਡਿਜੀਟਲ ਪ੍ਰਿੰਟ ਰਹੇਗੀ, 2.5-2.5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਕਲਰ ਆਪਸ਼ਨ ਸਾਰੇ ਡਾਰਕ ਹੀ ਰਹਿਣਗੇ। ਅਗਲੇ ਜਿਹੜੇ ਸੂਟ ਨੇ ਪਿਓਰ ਤੁਹਾਨੂੰ ਵਿਸਕੋਸ ਕਰੇਪ ਦੇ ਹੀ ਸੂਟ ਮਿਲ ਜਾਣਗੇ। ਇਹ ਵੀ ਪ੍ਰਿੰਟਡ ਸੂਟ ਹੋਣਗੇ, 2.5-2.5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਇਹ ਜਿਹੜੇ ਸੂਟ ਨੇ। ਕੋਈ ਵੀ ਸੂਟ ਅਗਰ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਇਹਨਾਂ ਸੂਟਾਂ ਤੇ। ਅਗਲੇ ਜਿਹੜੇ ਸੂਟ ਨੇ ਤੁਹਾਨੂੰ ਸੌਫਟ ਕੋਟਾ ਡੋਰੀਆ ਦੀ ਸ਼ਰਟ ਮਿਲ ਜਾਏਗੀ, ਐਮਬ੍ਰੋਇਡਰੀ ਕੀਤੀ ਗਈ, ਬਾਟਮ ਹੋਏਗੀ ਨਾਲ ਪਲੇਨ ਰਿਓਨ ਕਾਟਨ ਦੀ ਬਾਟਮ ਹੋਏਗੀ, ਦੁਪੱਟਾ ਵੀ ਸੌਫਟ ਕੋਟਾ ਡੋਰੀਆ ਦਾ ਰਹੇਗਾ। ਪ੍ਰਾਈਜ਼ ਆਪਾਂ ਲਗਾਤਾ, ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਨੇ ਇਹ ਵੀ ਤੁਹਾਨੂੰ ਪਿਓਰ ਕਾਟਨ ਦਾ ਹੀ ਸੂਟ ਮਿਲ ਜਾਏਗਾ। ਥ੍ਰੈਡ ਵਰਕ ਕੀਤਾ ਗਿਆ, ਬਾਟਮ ਤੇ ਵੀ ਵਰਕ ਕੀਤਾ ਗਿਆ, ਰਿਓਨ ਕਾਟਨ ਦੀ ਬਾਟਮ ਹੋਏਗੀ, ਔਰਗੈਂਜ਼ਾ ਦਾ ਨਾਲ ਦੁਪੱਟਾ ਰਹੇਗਾ, ਦੁਪੱਟੇ ਤੇ ਵਰਕ ਕੀਤਾ ਗਿਆ। ਅਗਲੇ ਜਿਹੜੇ ਸੂਟ ਨੇ ਤੁਹਾਨੂੰ ਕੈਮਰਿਕ ਕਾਟਨ ਦਾ ਸੂਟ ਮਿਲ ਜਾਏਗਾ, ਬਾਟਮ ਵੀ ਨਾਲ ਹੋਏਗੀ ਕਾਟਨ ਦੀ, ਦੁਪੱਟਾ ਹੋਏਗਾ ਨਾਲ ਕੋਟਾ ਦਾ। ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ, ਸ਼ਿਪਿੰਗ ਤੁਹਾਨੂੰ ਸਭ ਤੇ ਫ੍ਰੀ ਪਏਗੀ, ਪ੍ਰਾਈਸ ਮੈਂਸ਼ਨ ਕਰ ਦਿੱਤਾ ਹੈ।